ਦੋਸਤੋ, ਇਹ ਹੈਗੇ ਨੇ ਜੀ ਡਬਲ ਵਕੀਲ। ਡਬਲ ਵਕੀਲ ਨੂੰ ਦਿੱਤਾ ਆਪਾਂ ਇੱਕ ਚੈਲੰਜ ਤੇ ਡਬਲ ਵਕੀਲ ਨੇ ਕੀਤਾ ਚੈਲੰਜ ਨੂੰ ਸਵੀਕਾਰ। ਉੱਥੇ ਇੱਕ ਪਹਾੜ ਦੇ ਨਾਲ ਲੱਗੀ ਹੋਈ ਸੀਗੀ ਤਾਰ ਤੇ ਉਸ ਤਾਰ ਨੂੰ ਕੀਤਾ ਡਬਲ ਵਕੀਲ ਨੇ ਪਾਰ। ਪਹਾੜੀ ਜੰਗਲ ਦੇ ਵਿੱਚ ਜਾ ਰਹੇ ਨੇ, ਉਹ ਵੀ ਬਿਨਾਂ ਹਥਿਆਰ। ਡਬਲ ਵਕੀਲ ਸਾਹਿਬ ਲੈ ਆਉਂਦੇ ਨੇ ਕੈਦੀਆਂ ਨੂੰ ਜੇਲ੍ਹ ਤੋਂ ਬਾਹਰ। ਤੇ ਡਬਲ ਵਕੀਲ ਦਾ ਚੈਲੰਜ ਸੀਗਾ ਕਿ ਪਹਾੜ ਦੇ ਉੱਪਰ ਚੜ੍ਹਨਾ ਹੈ।
ਜੇ ਪਹਾੜ ਦੇ ਉੱਪਰ ਮਿਲ ਗਿਆ ਕੋਈ ਜਾਨਵਰ, ਫਿਰ ਉਹਦੇ ਨਾਲ ਡਬਲ ਵਕੀਲ ਸਾਹਿਬ ਨੇ ਲੜਨਾ ਹੈ।
ਇਹ ਹੈਗੇ ਨੇ ਜੀ ਡਬਲ ਵਕੀਲ ਸਾਹਿਬ, ਜਿਨ੍ਹਾਂ ਦਾ ਨਾਮ ਹੈ ਵਕੀਲ ਸਿੰਘ ਤੇ ਪੇਸ਼ੇ ਤੋਂ ਵੀ ਵਕੀਲ ਨੇ। ਇਹ ਚੰਡੀਗੜ੍ਹ ਦੇ ਵਿੱਚ ਆਏ ਹੋਏ ਨੇ। ਚੰਡੀਗੜ੍ਹ ਦੇ ਵਿੱਚ ਇਹ ਸੈਰ ਕਰ ਰਹੇ ਸੀ ਪਹਾੜਾਂ ਦੇ ਨੇੜੇ ਤੇ ਫਿਰ ਬੈਠੇ ਬੈਠੇ ਡਬਲ ਵਕੀਲ ਨੇ ਲੈ ਲਿਆ ਇੱਕ ਚੈਲੰਜ। ਡਬਲ ਵਕੀਲ ਜੀ ਹੁਣ ਉੱਪਰ ਜਾਣ ਦਾ ਰਸਤਾ ਲੱਭ ਰਹੇ ਨੇ ਕਿ ਕਿੱਥੋਂ ਜਾਇਆ ਜਾਵੇ। ਇਹ ਦੇਖੋ ਜੀ, ਡਬਲ ਵਕੀਲ ਨੇ ਲੈ ਲਿਆ ਪੰਗਾ, ਉੱਪਰ ਚੜ੍ਹਨਾ ਕੀਤਾ ਸਟਾਰਟ। ਇਹ ਦੇਖੋ ਜੀ, ਕੱਚੇ ਪਹਾੜ ਨੂੰ ਫੜ ਫੜ ਕੇ, ਆਪਣੀ ਪੈਂਟ ਨੂੰ ਫੜ ਫੜ ਕੇ, ਪੈਂਟ ਹੈਗੀ ਆ ਥੋੜ੍ਹੀ ਤੰਗ, ਡਬਲ ਵਕੀਲ ਨੂੰ ਲੱਗ ਰਿਹਾ ਡਰ ਕਿ ਪੈਂਟ ਨਾ ਜਾਵੇ ਪਾਟ, ਨਹੀਂ ਤਾਂ ਹੋ ਜੂਗੀ ਇਨਸਲਟ। ਇਹ ਦੇਖੋ ਜੀ, ਹੁਣ ਕਿਵੇਂ ਡਬਲ ਵਕੀਲ ਸਾਹਿਬ ਡਿੱਗਣ ਤੋਂ ਵੀ ਡਰ ਰਹੇ ਨੇ, ਉੱਪਰ ਜਾ ਰਹੇ ਨੇ। ਤੇ ਹੁਣ ਦੇਖੋ ਜੀ, ਡਬਲ ਵਕੀਲ ਨੂੰ ਥੋੜ੍ਹਾ ਡਰ ਵੀ ਲੱਗ ਰਿਹਾ ਕਿ ਕਿਤੇ ਕੋਈ ਇੱਥੋਂ ਸ਼ੇਰ ਨਾ ਆ ਜਾਵੇ। ਪਰ ਆਪਾਂ ਨੇ ਡਬਲ ਵਕੀਲ ਨੂੰ ਦਿੱਤਾ ਸੀ ਸਮਝਾ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੇਰ ਨਹੀਂ, ਸਿਰਫ ਮੋਰ ਨੇ ਜਾਂ ਫਿਰ ਮੌਂਕੀ ਨੇ ਜਾਂ ਫਿਰ ਕਈ ਵਾਰੀ ਹਿਰਨ ਵੀ ਆ ਜਾਂਦੇ ਨੇ। ਪਰ ਇਸ ਟਾਈਮ 'ਤੇ ਇੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਜਾਨਵਰ ਨਹੀਂ ਸੀਗਾ। ਦੁਪਹਿਰ ਦਾ ਟਾਈਮ ਸੀ ਤੇ ਡਬਲ ਵਕੀਲ ਜੀ ਉੱਪਰ ਚਲੇ ਗਏ ਨੇ। ਥੋੜ੍ਹੀ ਜਿਹੀ ਦੂਰ ਰਹਿ ਗਿਆ, ਹੁਣ ਸਿਖਰ ਪਹੁੰਚ ਜਾਣਗੇ। ਜਦੋਂ ਡਬਲ ਵਕੀਲ ਜੀ ਗਏ ਉੱਪਰ ਤਾਂ ਉਹਨਾਂ ਨੇ ਦੇਖਿਆ ਪਰਲੇ ਪਾਰ, ਪਰਲੇ ਪਾਰ ਸੀ ਇੱਕ ਡੂੰਘੀ ਖਾਈ। ਡਬਲ ਵਕੀਲ ਜੀ ਦੇਖ ਕੇ ਡਰ ਗਏ। ਫਿਰ ਉਹਨਾਂ ਨੇ ਵਾਪਸ ਨੂੰ ਫਿਰ ਚਾਲੇ ਪਾਈ। ਜਦੋਂ ਡਬਲ ਵਕੀਲ ਨੇ ਦੇਖੀ ਡੂੰਘੀ ਖਾਈ, ਫਿਰ ਡਬਲ ਵਕੀਲ ਨੂੰ ਆਪਣੀ ਨਾਨੀ ਚੇਤੇ ਆਈ ਤੇ ਡਬਲ ਵਕੀਲ ਨੇ ਲਿਆ ਫੈਸਲਾ ਵਾਪਸ ਆਉਣ ਦਾ। ਤੇ ਹੁਣ ਥੋੜ੍ਹਾ ਜਿਹਾ ਡਬਲ ਵਕੀਲ ਜੀ ਅੱਗੇ ਤੋਂ ਪਹਾੜ ਦੇਖ ਰਹੇ ਨੇ। ਇਹ ਚੰਡੀਗੜ੍ਹ ਦੇ ਨਾਲ ਲੱਗਦੇ ਜਿਹੜੇ ਪਹਾੜ ਨੇ, ਉਹ ਏਰੀਆ ਹੈਗਾ ਜੀ। ਇੱਥੋਂ ਪਹਾੜਾਂ ਦੀ ਸਟਾਰਟਿੰਗ ਹੁੰਦੀ ਹੈ ਤੇ ਫਿਰ ਕਈ ਹਜ਼ਾਰ ਕਿਲੋਮੀਟਰ ਤੱਕ ਪਹਾੜ ਹੀ ਪਹਾੜ ਨੇ।
ਬਸ ਇੱਥੇ ਤੱਕ ਹੀ ਪਲੇਨ ਏਰੀਆ ਗਾ, ਇਸ ਤੋਂ ਅੱਗੇ ਪਹਾੜ ਹੀ ਪਹਾੜ ਨੇ। ਇਹੀ ਜਿਹੜੇ ਸ਼ਿਮਲੇ ਨੂੰ ਪਹਾੜ ਜਾ ਰਹੇ ਨੇ, ਇੱਧਰ ਦੂਜੀ ਸਾਈਡ ਅਨੰਦਪੁਰ ਸਾਹਿਬ, ਨੈਣਾ ਦੇਵੀ, ਹੋਰ ਸਾਰੇ ਜਿਹੜੇ ਆਲੇ ਦੁਆਲੇ ਪਹਾੜੀ ਏਰੀਆ ਗਾ, ਉਹ ਸਾਰਾ ਇੱਥੋਂ ਸਟਾਰਟ ਹੁੰਦਾ ਹੈਗਾ। ਇਹ ਦੇਖੋ ਜੀ, ਹੁਣ ਡਬਲ ਵਕੀਲ ਜੀ ਉੱਪਰ ਸਿਖਰ 'ਤੇ ਪਹੁੰਚ ਚੁੱਕੇ ਨੇ। ਉਹ ਦੇਖੋ ਜੀ, ਦੇਖ ਰਹੇ ਨੇ, ਘੁੰਮ ਰਹੇ ਨੇ ਏਰੀਆ ਅਤੇ ਖੁਸ਼ ਵੀ ਹੋ ਰਹੇ ਨੇ ਉੱਪਰ ਜਾ ਕੇ ਕਿ ਉਹਨਾਂ ਨੇ ਚੈਲੰਜ ਨੂੰ ਪੂਰਾ ਕਰ ਦਿੱਤਾ, ਪਰ ਹਜੇ ਵਾਪਸ ਆਉਣਾ ਬਾਕੀ ਹੈ। ਫਿਰ ਦੇਖਦੇ ਹਾਂ ਡਬਲ ਵਕੀਲ ਜੀ ਕਿਵੇਂ ਵਾਪਸ ਆਉਂਦੇ ਨੇ, ਕਿਹੜੀ ਸਾਈਡ ਤੋਂ ਆਉਂਦੇ ਨੇ। ਇਹ ਹੈਗੇ ਨੇ ਜੀ ਡਬਲ ਵਕੀਲ ਸਾਹਿਬ, ਜ਼ਿਲ੍ਹਾ ਸੰਗਰੂਰ, ਡਿਸਟ੍ਰਿਕਟ ਕੋਰਟ ਸੰਗਰੂਰ ਦੇ ਵਿੱਚ ਪ੍ਰੈਕਟਿਸ ਕਰਦੇ ਨੇ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿਖੇ ਆਏ ਸੀ, ਕੋਈ ਕੇਸ ਲੱਗਿਆ ਹੋਇਆ ਸੀ ਇਹਨਾਂ ਦਾ ਅਤੇ ਅੱਜ ਇਹ ਫਰੀ ਸੀਗੇ। ਅਤੇ ਹੁਣ ਡਬਲ ਵਕੀਲ ਜੀ ਇੱਥੇ ਇੰਜੋਏ ਕਰ ਰਹੇ ਨੇ, ਘੁੰਮ ਰਹੇ ਨੇ, ਪਹਾੜੀ ਏਰੀਏ ਦੇ ਵਿੱਚ ਨਜ਼ਾਰੇ ਲੈ ਰਹੇ ਨੇ। ਹੁਣ ਉੱਪਰ ਚੜ੍ਹੇ ਹੋਏ ਨੇ ਸਿਖਰ 'ਤੇ ਪਹਾੜਾਂ ਦੇ ਵਿੱਚ। ਇਹ ਇੱਥੇ ਦਰਖਤ ਹੈਗੇ ਨੇ ਜੀ। ਅਤੇ ਹੁਣ ਡਬਲ ਵਕੀਲ ਜੀ ਵਾਪਸ ਆਉਣ ਦੀ ਸੋਚ ਰਹੇ ਨੇਗੇ, ਰਸਤਾ ਦੇਖ ਰਹੇ ਨੇ। ਹੁਣ ਦੇਖੋ ਜੀ ਡਬਲ ਵਕੀਲ ਜੀ ਕਿਵੇਂ ਵਾਪਸ ਆਉਣਗੇ। ਜਾਂਦੇ ਹੋਏ ਤਾਂ ਉੱਪਰ ਚਲੇ ਗਏ, ਹੁਣ ਆਪਾਂ ਦੁਬਾਰੇ ਦੇਖਦੇ ਹਾਂ। ਇਹ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ, ਇਹ ਨੀਚੇ ਨੂੰ ਜਾ ਰਹੀ ਹੈ। ਇੱਥੋਂ ਰੋਡ ਬਹੁਤ ਹੈ। ਜੇ ਇੱਥੇ ਆਪਾਂ ਸਾਈਕਲ ਹੋਵੇ ਜਾਂ ਮੋਟਰਸਾਈਕਲ ਹੋਵੇ, ਇੱਥੋਂ ਨੀਚੇ ਨੂੰ ਜਾਈਏ ਤਾਂ ਮੋਟਰਸਾਈਕਲ ਨੂੰ ਸਟਾਰਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਜ਼ਿਆਦਾ ਸਪੀਡ ਬਣ ਜਾਂਦੀ ਹੈ ਬਿਨਾਂ ਰੇਸ ਤੋਂ, ਉਹ ਵੀ ਬੰਦ ਮੋਟਰਸਾਈਕਲ ਦੀ। ਜਦੋਂ ਨਿਊਟਰਲ ਹੁੰਦਾ ਹੈਗਾ, ਬ੍ਰੇਕ ਲਾ ਕੇ ਕਾਬੂ ਕਰਨਾ ਪੈਂਦਾ, ਕੰਟਰੋਲ ਕਰਨਾ ਪੈਂਦਾ। ਇਹ ਨਾਲ ਹੀ ਇੱਕ ਇੱਥੇ ਮੰਦਰ ਹੈਗਾ ਜੀ। ਇਹ ਇੱਕ ਦਰਖਤ ਹੈਗਾ ਕਾਫੀ ਪੁਰਾਣਾ, ਇਹਦੀ ਛਾਂ ਹੈ ਜਿਹੜੀ ਬਹੁਤ ਸੰਘਣੀ ਹੈਗੀ। ਅਤੇ ਇੱਥੇ ਕਈ ਵਾਰੀ ਲੋਕ ਬੈਠ ਵੀ ਜਾਂਦੇ ਨੇਗੇ। ਅਤੇ ਇਹ ਹੈਗਾ ਜੀ ਪਹਾੜ, ਤੁਸੀਂ ਦੇਖ ਰਹੇ ਹੋਗੇ। ਇਹ ਜਿਹੜਾ ਰੋਡ ਜਾ ਰਿਹਾ, ਜਿਹੜੀ ਇਹ ਸੜਕ ਹੈ, ਇਹ ਚੰਡੀਗੜ੍ਹ ਦੀ ਲਾਸਟ ਸੜਕ ਹੈਗੀ ਹੈ, ਰੋਡ ਹੈਗਾ। ਇਸ ਤੋਂ ਅੱਗੇ ਸਾਰੇ ਪਹਾੜ ਨੇ, ਇੱਥੇ ਚੰਡੀਗੜ੍ਹ ਦਾ ਐਂਡ ਹੁੰਦਾ। ਠੀਕ ਹੈ ਜੀ। ਅਤੇ ਹੁਣ ਡਬਲ ਵਕੀਲ ਜੀ ਦੂਜੀ ਸਾਈਡ ਤੋਂ ਵਾਪਸ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਦੇਖੋ ਜੀ, ਦਰਖਤ ਹੈਗੇ ਨੇ, ਰੁੱਖ ਹੈਗੇ ਨੇ। ਹੁਣ ਫਿਰ ਉਹਨਾਂ ਨੇ ਰਸਤਾ ਲੱਭ ਲਿਆ ਦੂਜੀ ਸਾਈਡ ਤੋਂ। ਜਿੱਥੋਂ ਦੀ ਗਏ ਸੀਗੇ ਉੱਥੋਂ ਦੀ ਨਹੀਂ ਆ ਰਹੇ, ਉਹਨਾਂ ਨੇ ਹੋਰ ਇੱਕ ਰਸਤਾ ਖੋਜ ਲਿਆ। ਹੁਣ ਉਹ ਆ ਰਹੇ ਨੇ ਵਾਪਸ। ਹੁਣ ਦੇਖੋ ਜੀ ਫਿਰ ਕੀ ਬਣਦਾ, ਕਿਵੇਂ ਆਉਂਦੇ ਨੇ ਵਾਪਸ। ਡਬਲ ਵਕੀਲ ਜੀ ਹਜੇ ਦੇਖ ਰਹੇ ਨੇ। ਅਤੇ ਇੱਕ ਪ੍ਰੋਬਲਮ ਇਹ ਹੈ ਕਿ ਡਬਲ ਵਕੀਲ ਦੀ ਪੈਂਟ ਤੰਗ ਹੈ, ਜੇ ਫਟ ਗਈ ਫਿਰ ਹੋ ਜਾਊਗਾ ਔਖਾ।
ਇਹ ਆ ਰਹੇ ਨੇ ਜੀ ਡਬਲ ਵਕੀਲ ਜੀ ਨੀਚੇ ਨੂੰ। ਆ ਗਏ ਜੀ, ਆ ਗਏ, ਆ ਗਏ, ਆ ਗਏ, ਆ ਗਏ। ਡਬਲ ਵਕੀਲ ਨੇ ਲਗਾਈ ਸਕੀਮ, ਦੂਜੇ ਪਾਸੋਂ ਦੀ ਆ ਕੇ, ਜਿੱਧਰ ਦੀ ਸੌਖਾ ਰਸਤਾ ਸੀਗਾ ਉੱਧਰ ਦੀ ਆ ਗਏ ਨੀਚੇ। ਜਿੱਥੋਂ ਦੀ ਗਏ ਸੀ ਉੱਪਰ ਨੂੰ, ਉੱਥੋਂ ਦੀ ਨਹੀਂ ਆਏ। ਇਹ ਦੇਖੋ ਜੀ, ਬੜਾ ਧਿਆਨ ਦੇ ਨਾਲ ਬਚਾ ਕੇ, ਇਹ ਨਾਲ ਲੱਗੀ ਹੋਈ ਆ ਤਾਰ। ਤੇ ਡਬਲ ਵਕੀਲ ਜੀ ਨੇ ਆਪਣਾ ਚੈਲੰਜ ਕੀਤਾ ਸੀਗਾ ਸਵੀਕਾਰ ਤੇ ਹੁਣ ਆ ਰਹੇ ਨੇ ਨੀਚੇ ਨੂੰ। ਹੁਣ ਦੁਬਾਰਾ ਫੇਰ ਜਿਹੜੀ ਉੱਥੇ ਲੱਗੀ ਹੋਈ ਆ ਤਾਰ, ਉਹਨੂੰ ਕਰਨਾ ਪੈਣਾ ਪਾਰ। ਹੁਣ ਦੇਖੋ ਜੀ, ਪੈਂਟ ਉੱਪਰ ਚੱਕ ਲਈ ਉਹਨਾਂ ਨੇ ਤੇ ਹੁਣ ਤਾਰ ਦੇ ਨੀਚੇ ਨੂੰ ਘੁਸੜਨਗੇ, ਵੜਨਗੇ। ਦੇਖੋ ਫਿਰ ਕੀ ਬਣਦਾ ਤਾਰ ਦੇ ਨੀਚੇ ਨੂੰ। ਲਓ ਜੀ, ਡਬਲ ਵਕੀਲ ਸਾਹਿਬ ਨੇ ਲਾ ਲਈ ਆ ਸਕੀਮ। ਤਾਰ ਦੇ ਨੀਚੇ ਤੋਂ ਦੇਖਦੇ ਹਾਂ ਕਿਵੇਂ ਲੰਘਦੇ ਨੇ। ਤਾਰ ਦੇ ਨੀਚੇ ਥੋੜ੍ਹੀ ਸਪੇਸ ਹੈਗੀ ਹੈ, ਉੱਥੇ ਘੁਸੜਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਦੇਖੋ ਜੀ, ਹੁਣ ਕੋਈ ਆਈਡੀਆ ਲਗਾ ਰਹੇ ਨੇ, ਦਿਮਾਗ ਲਗਾ ਕੇ ਕਿਵੇਂ ਨੀਚੇ ਆਉਂਦੇ ਨੇ, ਦੇਖਦੇ ਆਂਗੇ। ਇਹ ਦੇਖੋ ਜੀ, ਇਹ ਜਿਹੜੀ ਤਾਰ ਲੱਗੀ ਹੋਈ ਹੈ, ਬਾੜ ਲੱਗੀ ਹੋਈ ਹੈ, ਫੈਂਸ ਲੱਗੀ ਹੋਈ ਹੈ, ਉਸ ਦੇ ਨੀਚੇ ਨੂੰ ਵੜ ਰਹੇ ਨੇਗੇ। ਇਹ ਦੇਖੋ ਜੀ, ਇੱਥੋਂ ਦੀ ਪਬਲਿਕ ਆਉਂਦੀ ਜਾਂਦੀ ਹੈਗੀ, ਰਸਤਾ ਹੈਗਾ। ਤੇ ਇਹ ਦੇਖੋ ਜੀ, ਆਹ ਲਓ ਜੀ, ਡਬਲ ਵਕੀਲ ਜੀ, ਆਹ ਦੇਖੋ ਜੀ ਚੰਗੀ ਤਰ੍ਹਾਂ, ਉਹ ਨਿਕਲਿਆ ਜੀ, ਨਿਕਲ ਗਏ ਜੀ ਤਾਰ ਦੇ ਨੀਚੇ ਤੋਂ, ਉਹ ਆ ਗਏ ਜੀ, ਆਓ ਜੀ, ਆਹ ਲਓ ਜੀ, ਡਬਲ ਵਕੀਲ ਸਾਹਿਬ ਨੇ ਚੈਲੰਜ ਪੂਰਾ ਕਰ ਦਿੱਤਾ ਜੀ।
ਹਾਂਜੀ ਡਬਲ ਜੀ, ਕਿਵੇਂ ਰਿਹਾ ਐਕਸਪੀਰੀਅੰਸ?
ਤੇ ਹੁਣ ਹੈਂਡ ਵਾਸ਼ ਕਰਨਗੇ।
ਅੱਛਾ, ਔਖੇ ਤਾਂ ਨਹੀਂ ਹੋਏ?
ਇੱਥੇ ਇੱਕ ਟੂਟੀ ਲੱਗੀ ਹੋਈ ਹੈ ਪਾਣੀ ਵਾਲੀ, ਕਿਉਂਕਿ ਇੱਥੇ ਇੱਕ ਮੰਦਿਰ ਹੈਗਾ।
ਅੱਛਾ, ਨਜ਼ਾਰਾ ਆਇਆ?
ਇਹ ਹੁਣ ਹੈਂਡ ਵਾਸ਼ ਕਰ ਰਹੇ ਨੇ ਜੀ।
ਅੱਛਾ, ਕੀ ਸੀਗਾ ਅੱਗੇ?
ਹਾਂਜੀ। ਤੇ ਡਬਲ ਵਕੀਲ ਜੀ ਨਾਲ ਪੈਰ ਵੀ ਧੋ ਰਹੇ ਨੇ ਤੇ ਹੈਂਡ ਵਾਸ਼ ਵੀ ਕਰ ਲਏ ਉਹਨਾਂ ਨੇ।
ਅੱਛਾ, ਕੋਈ ਸ਼ੇਰ ਸ਼ੂਰ ਤਾਂ ਨਹੀਂ ਮਿਲਿਆ? ਅੱਛਾ, ਕੋਈ ਹੋਰ ਜਾਨਵਰ ਮਿਲਿਆ ਹੋਵੇ?
ਤੇ ਹੁਣ ਉਹਨਾਂ ਨੇ ਮਾਊਥ ਵੀ ਵਾਸ਼ ਕਰ ਲਿਆ ਆਪਣਾ, ਕੁਰਲੀ ਕਰ ਲਈ। ਲਓ ਜੀ, ਡਬਲ ਵਕੀਲ ਜੀ ਬੜੇ ਖੁਸ਼ ਨੇ।
ਅੱਛਾ, ਮੋਰ ਫੜ ਲੈਣਾ ਸੀ ਇੱਕ,
ਹੁਣ ਆਪਣਾ ਤਜਰਬਾ ਸ਼ੇਅਰ ਕਰ ਰਹੇ ਨੇ ਕਿ ਕਿਵੇਂ ਉੱਪਰ ਗਏ, ਕਿਵੇਂ ਮਹਿਸੂਸ ਕੀਤਾ, ਕਿਵੇਂ ਲੱਗਿਆ।
ਫੋਟੋ ਫੂਟੋ ਕਰਾ ਲੈਂਦਾ ਮੋਰ ਨਾਲ। ਅੱਛਾ, ਫਿਰ ਛੱਡ ਦੇਣਾ ਸੀ ਬਾਅਦ 'ਚ।
ਲਓ ਜੀ, ਹੁਣ ਡਬਲ ਵਕੀਲ ਜੀ ਹੁਣ ਥੋੜ੍ਹੀ ਲੈਣਗੇ ਰੈਸਟ।
ਥੱਕੇ ਤਾਂ ਨਹੀਂ? ਅੱਛਾ,
ਦੋਸਤੋ, ਇਹ ਤਾਂ ਹੈਗਾ ਸੀਗਾ ਡਬਲ ਵਕੀਲ ਸਾਹਿਬ ਦਾ ਟੈਸਟ, ਜਿਹੜਾ ਕਿ ਉਹਨਾਂ ਨੇ ਕਲੀਅਰ ਕਰ ਲਿਆ, ਪਾਸ ਕਰ ਲਿਆ।
ਚਲੋ, ਰੈਸਟ ਕਰ ਰਹੇ ਹੁਣ?
ਤੇ ਹੁਣ ਉਹਨਾਂ ਨੂੰ ਦੇਣੇ ਨੇ ਆਪਾਂ ਨੇ ਨੰਬਰ। ਲਓ ਜੀ, ਡਬਲ ਵਕੀਲ ਸਾਹਿਬ ਨੂੰ ਆਪਾਂ ਦੇ ਦਿੱਤੇ ਨੇ 100 ਚੋਂ 95 ਨੰਬਰ। ਤੇ ਡਬਲ ਵਕੀਲ ਸਾਹਿਬ ਦਾ ਵੀ ਇਹੀ ਕੰਮ ਹੈ ਕਿ ਉਹ ਟੈਸਟ ਕਲੀਅਰ ਕਰਦੇ ਰਹਿੰਦੇ ਨੇ, ਚੈਲੰਜ ਲੈਂਦੇ ਰਹਿੰਦੇ ਨੇ ਤੇ ਜਿਹੜੇ ਬੈਠੇ ਨੇ ਜੇਲ੍ਹਾਂ ਦੇ ਵਿੱਚ ਅੰਦਰ, ਉਹਨਾਂ ਨੂੰ ਲਿਆਉਂਦੇ ਨੇ ਬਾਹਰ। ਇਹ ਦੇਖੋ ਜੀ, ਹੁਣ ਡਬਲ ਵਕੀਲ ਸਾਹਿਬ ਦੀ ਖੜ੍ਹੀ ਹੈ ਕਾਰ, ਹੁਣ ਜਾਣਗੇ ਉਡਾਰੀ ਮਾਰ।